ਤੈਨੂੰ ਡੋਬ ਦੇਵੇਗਾ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਤੈਨੂੰ ਡੋਬ ਦੇਵੇਗਾ ਕੁਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਤੈਨੂੰ ਡੋਬ ਦੇਵੇਗਾ ਕੁਸੰਗ ਮਨਾ, ਸਤ ਸੰਗ ਤਾਰ। ਤੈਨੂੰ ਡੋਬ ਦੇਵੇਗਾ ਕੁਸੰਗ ਮਨਾ, ਸਤ ਸੰਗ ਸਤ ਸੰਗ ਜੀ ਤਾਰ ਦੇਵੇਗਾ। ਸਤ ਸੰਗ ਜੀ ਤਾਰ ਦੇਵੇਗਾ। ਸਤ ਸੰਗ ਜੀ, ਸਤ ਸੰਗ ਜੀ ਤਾਰ। ਤੈਨੂੰ ਡੋਬ ਦੇਵੇਗਾ ਕੁਸੰਗ ਮਨਾ ਮੇਰਿਆ, ਸਤ ਸੰਗ। ਤੈਨੂੰ ਡੋਬ ਦੇਵੇਗਾ ਕੁਸੰਗ ਮਨਾ, ਸਤ ਸੰਗ। ਸੋ ਜੋ ਮੈਂ ਆਪ ਜੀ ਨਾਲ ਪਹਿਲਾਂ ਬਚਨ ਕਰਕੇ ਹਟਿਆ ਕਿ ਜਿਹੜੇ ਘਰਾਂ ਵਿੱਚ ਨਸ਼ਾ ਵਰਤਦਾ, ਸੋ ਜਿਹੜੇ ਕਰਮਾਂ ਵਿੱਚ, ਜਿਹੜੇ ਘਰ ਵਿੱਚ ਕੁਕਰਮ ਹੁੰਦੇ ਆ, ਮਾੜੇ ਕਰਮ ਹੁੰਦੇ ਆ, ਸੋ ਨਰਕ ਦੇ ਅੱਡੇ ਹੁੰਦੇ ਆ। ਜਿਹੜਾ ਉਹਨਾਂ ਉੱਥੇ ਜਾਏਗਾ, ਸੋ ਉਹਨਾਂ ਨੇ ਨਰਕ ਵਾਲੀ ਬੱਸ 'ਤੇ ਚੜ੍ਹਾ ਦੇਣਾ। ਅਤੇ ਜਿਹੜੇ ਘਰਾਂ ਵਿੱਚ ਭਜਨ ਹੁੰਦਾ, ਸੋ ਗੁਰੂ ਦੀਆਂ ਬਾਤਾਂ ਪਾਈਆਂ ਜਾਂਦੀਆਂ। ਸੋ ਜਿਵੇਂ ਭਗਤ ਕਬੀਰ ਜੀ ਦੇ ਘਰ ਇੱਕ ਫਕੀਰ ਆਉਂਦਾ ਸੀ, ਦੂਜਾ ਜਾਂਦਾ ਸੀ, ਕੋਈ ਰਾਹ ਵਿੱਚ ਤੁਰਿਆ ਆਉਂਦਾ, ਇੱਕ ਮਿਲ ਮਿਲ ਕੇ ਜਾ ਰਿਹਾ, ਕੋਈ ਆ ਕੇ ਬੈਠਾ ਹੋਇਆ। ਸੋ ਕਬੀਰ ਦਾ ਘਰ ਗੁਰੂ ਪਿਆਰਿਓ ਸੰਤ ਸਮਾਜ ਦਾ ਅੱਡਾ ਬਣ ਗਿਆ ਸੀ। ਸੋ ਗੁਰੂ ਪਿਆਰਿਓ, ਇਸੇ ਤਰ੍ਹਾਂ ਕਈਆਂ ਦੇ ਘਰ ਨਰਕ ਦੇ ਅੱਡੇ ਬਣੇ ਹੋਏ ਆ, ਜਿੱਥੇ ਨਸ਼ੇ ਵਰਤਦੇ ਆ, ਮਾੜੇ ਕਰਮ ਹੁੰਦੇ ਆ। ਸੋ ਵੇਖ ਲਓ ਹੁਣ ਕਿਹੜੇ ਅੱਡੇ 'ਤੇ ਜਾਣਾ। ਜੇ ਆਪਾਂ ਨਾਮ ਜਪਣ ਵਾਲਿਆਂ ਦੇ ਘਰ ਜਾਵਾਂਗੇ, ਸੋ ਗੁਰੂ ਪਿਆਰਿਓ ਜਿੱਥੇ ਗੁਰੂ ਦੀ ਬਾਤ ਪਾਈ ਜਾਂਦੀ, ਸੋ ਇੱਦਾਂ ਦੇ ਬੰਦਿਆਂ ਕੋਲ ਬੈਠਾਂਗੇ, ਇੱਦਾਂ ਦੇ ਘਰ ਜਾਵਾਂਗੇ ਤੇ ਉਹ ਉਹਨਾਂ ਨੇ ਸੱਚਖੰਡ ਵਾਲੀ ਬੱਸ 'ਤੇ ਚੜ੍ਹਾ ਦੇਣਾ। ਸੋ ਗੁਰੂ ਪਿਆਰਿਓ, ਜੇ ਮਾੜੇ ਬੰਦੇ ਕੋਲ ਬਹਿ ਗਏ ਤੇ ਉਹਨਾਂ ਨੇ ਡੋਬ ਦੇਣਾ। ਇਹ ਸਤਸੰਗ ਜਿਹੜੀ ਉਹ ਤਾਰ ਦਿੰਦੀ, ਜਿਹੜਾ ਕੁਸੰਗ ਹੈ ਗੁਰੂ ਪਿਆਰਿਓ ਉਹ ਜੀਵਨ ਦਾ ਭੱਠਾ ਬਿਠਾ ਦਿੰਦਾ। ਸੋ ਜਿਉਂਦਾ ਵੀ ਫਿਰ ਬੰਦਾ ਨਰਕ 'ਚ ਅਤੇ ਮਰਨ ਤੋਂ ਬਾਅਦ ਵੀ ਉਹ ਨਰਕਾਂ ਨੂੰ ਜਾਂਦਾ। ਸੋ ਜਿਹੜਾ ਸੋ ਗੁਰੂ ਪਿਆਰਿਓ ਸਤਸੰਗ ਕਰਦਾ ਹੈ, ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਹੋ ਕਬੀਰ ਏ ਕਹੀਐ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਕਹਿੰਦੇ ਮਾਤ ਲੋਕ ਦਾ ਇਹ ਸੱਚਖੰਡ ਹੈ।
ਸੰਗਤ ਜਿਹੜੀ ਸਤਸੰਗ ਕਰਨੀ ਹੈ ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਇਹ ਮਾਤ ਲੋਕ ਦਾ ਸੱਚਖੰਡ ਹੈ। ਜਿਹੜਾ ਇਸ ਸੱਚਖੰਡ ਵਿੱਚ ਆਏਗਾ ਉਹਨੂੰ ਹੀ ਅਗਲਾ ਸੱਚਖੰਡ ਨਸੀਬ ਹੋਣਾ। ਸੋ ਜਿਹੜਾ ਇਸ ਸੱਚਖੰਡ ਵਿੱਚ ਨਹੀਂ ਆਏਗਾ, ਚੰਗੇ ਬੰਦਿਆਂ ਦੀ ਸੰਗਤ ਨਹੀਂ ਕਰੇਗਾ, ਸੋ ਗੁਰੂ ਪਿਆਰਿਓ ਉਹਨੇ ਨਰਕਾਂ 'ਚ ਹੀ ਰਹਿਣਾ। ਸੋ ਜਿਉਂਦੇ ਵੀ ਤੇ ਮਰਨ ਤੋਂ ਬਾਅਦ ਵੀ। ਤੇ ਜਿਹੜਾ ਚੰਗੇ ਬੰਦਿਆਂ ਦੀ ਸੰਗਤ ਕਰਦਾ ਰੱਬ ਦੇ ਪਿਆਰਿਆਂ ਦੀ, ਚੰਗੀ ਸੇਧ ਦੇਣ ਵਾਲਿਆਂ ਦੀ, ਸੋ ਗੁਰੂ ਪਿਆਰਿਓ ਜਿਉਂਦਾ ਵੀ ਉਹ ਸਵਰਗਾਂ 'ਚ ਤੇ ਮਰਨ ਤੋਂ ਬਾਅਦ ਵੀ ਉਹ ਸਵਰਗਾਂ 'ਚ ਜਾਂਦਾ। ਸੋ ਇਹ ਗੱਲ ਸਿਰਫ ਇੰਨੀ ਕੁ ਸਮਝਣ ਵਾਲੀ, ਜੇ ਕੋਈ ਸਮਝ ਲਵੇ ਤੇ। ਸੋ ਆਓ ਗੁਰੂ ਪਿਆਰਿਓ ਪੜ੍ਹੋ ਸਾਰੇ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ।